ਭਾਜੀ, ਇਹ ਜਿਹਦੀ ਡੈਥ ਹੋਈ ਹੈ, ਤੁਹਾਡਾ ਕੀ ਲੱਗਦਾ ਸੀਗਾ ਜੀ?
ਮੇਰਾ ਭਰਾ ਸੀਗਾ ਜੀ ਛੋਟਾ।
ਠੀਕ ਹੈ ਜੀ। ਤੇ ਕੀ ਗੱਲਬਾਤ ਹੋਈ ਹੈ, ਉਹ ਦੱਸਿਓ ਮੈਨੂੰ ਜੀ।
ਇਹ ਗੱਲਬਾਤ ਭਾਜੀ, ਇਹ ਖੇਤੀ ਪੱਠੇ ਵੱਢਦਾ ਸੀ ਆਪਦੀ ਵਾਈਫ ਦੇ ਨਾਲ, ਤੇ ਮੈਂ ਪਰੇ ਨਾਲੇ ਸਾਡੇ ਖੇਤ ਦੇ ਬੰਨੇ ਤੇ ਕੁੱਕੜ ਮਜਾਰੇ ਦੇ ਬੰਦਿਆਂ ਦੀ ਮੋਟਰ ਆ, ਉੱਥੇ ਨਹਾ ਰਿਹਾ ਸੀ। ਇਹ ਮੇਰੇ ਤੋਂ ਮੋਹਰੇ ਮੋਹਰੇ ਜਦ ਆਪਦੀ ਵਾਈਫ ਨੂੰ ਕਹਿੰਦਾ ਵੀ ਤੂੰ ਰੁਕ, ਮੈਂ ਭਰੀ ਸਿੱਟ ਕੇ ਆ ਗਿਆ। ਪੱਠੇ ਵੱਢਦੀ ਸੀ, ਇਹਨੇ ਭਰੀ ਚੱਕੀ, ਸਕੂਟਰੀ ਤੇ ਰੱਖੀ ਤੇ ਖੇਤ ਆਪਣੇ ਘਰ ਵੱਲ ਨੂੰ ਚੱਲ ਪਿਆ, ਜੋ ਕਿ ਕੁੱਕੜ ਮਜਾਰਾ ਸੜੋਆ ਲਿੰਕ ਰੋਡ ਤੋਂ ਮੇਰੇ ਪਿੰਡ ਨੂੰ ਸੜਕ ਆਉਂਦੀ ਹੈ। ਤੇ ਇਸ ਦੇ ਮੋਟਰਸਾਈਕਲ ਦੇ ਮਗਰ ਚਾਰ ਵਿਅਕਤੀ, ਜਿਨ੍ਹਾਂ ਦੇ ਕੋਲ ਹਥਿਆਰ ਸਨ, ਮਗਰ ਇਹਦੇ ਆਏ। ਤੇ ਮੈਂ ਵੀ ਦੇਖਿਆ ਵੀ ਕੁਝ ਗੜਬੜ ਹੈ, ਤਾਂ ਮੈਂ ਮਗਰ ਭੱਜਿਆ। ਇਹ ਮੇਰਾ ਦੋਸਤ ਸੀਗਾ, ਇਹਦਾ ਮੋਟਰਸਾਈਕਲ ਨਹੀਂ ਸਟਾਰਟ ਹੋਇਆ, ਇਹ ਉੱਥੇ ਹੀ ਰਹਿ ਗਿਆ ਮੋਟਰ ਤੇ, ਬਾਅਦ ਵਿੱਚ ਆਇਆ। ਇਹ ਵੀ ਮੇਰੇ ਨਾਲ ਨਹਾਉਂਦਾ ਸੀ। ਤੇ ਜਦੋਂ ਆਇਆ ਤਾਂ ਉਹਨਾਂ ਨੇ ਮੇਰੇ ਆਉਣ ਤੋਂ ਪਹਿਲਾਂ ਮੈਂ ਦੇਖਦਾ ਜਿੱਦਾਂ ਕਿ ਇੱਥੋਂ ਕਹਿ ਲਓ ਕਿ ਹੁਣ ਕਾਫੀ ਦੂਰ ਤੱਕ ਮੈਨੂੰ ਦਿਸਦੇ ਆ, ਉਹ ਗੋਲੀਆਂ ਮਾਰ ਰਹੇ ਸੀ ਮੇਰੇ ਭਰਾ ਨੂੰ। ਮੇਰਾ ਭਰਾ ਸਕੂਟਰੀ ਸਮੇਤ, ਇਹਦਾ ਲੱਤ ਫਸੀ ਹੋਈ ਸੀ ਪੱਠਿਆਂ ਦੀ ਭਰੀ ਵਿੱਚ, ਡਿੱਗਿਆ ਹੋਇਆ ਸੀ। ਤੇ ਜਦੋਂ ਮੈਂ ਹਾਰਨ ਵਜਾਏ ਆਪਣੇ ਜ਼ੋਰ ਨਾਲ ਮੋਟਰਸਾਈਕਲ ਦੇ, ਤੇ ਉਹ ਬੰਦਿਆਂ ਨੇ ਮੈਨੂੰ ਦੇਖਿਆ ਵੀ ਆ ਰਿਹਾ। ਚਲੋ ਡਰ ਕੁਛ ਮੈਨੂੰ ਵੀ ਸੀ ਗੋਲੀਆਂ ਦੇਖ ਕੇ, ਕੁਛ ਮੈਂ ਵੀ ਢਿੱਲਾ ਪਿਆ। ਉਹਨਾਂ ਨੇ ਆਪਣੇ ਮੋਟਰਸਾਈਕਲ ਚੱਕੇ, ਚਾਰੇ ਸਵਾਰ ਫਰਾਰ ਹੋ ਗਏ, ਜਿਨ੍ਹਾਂ ਨੂੰ ਮੈਂ ਪਹਿਚਾਣ ਲਿਆ। ਮੈਂ ਬਿਆਨਾਂ ਵਿੱਚ ਨਾਂ ਵੀ ਦੇਵਾਂਗਾ, ਬਾਏ ਨੇਮ ਕੱਲੇ ਕੱਲੇ ਦਾ ਦੇਵਾਂਗਾ। ਪਰ ਹਾਂ, ਜੇ ਸੂਰਮੇ ਹੁੰਦੇ ਤਾਂ ਸਾਹਮਣੋਂ ਦੀ ਆਂਦੇ। ਮੇਰੇ ਭਰਾ ਦੀ ਪਿੱਠ 'ਚ ਗੋਲੀਆਂ ਮਾਰ ਕੇ ਸਿੱਟਿਆ। ਜੇ ਸਾਹਮਣੇ ਉਹ ਸਿੱਟ ਦਿੰਦੇ, ਮੈਂ ਪਰਚਾ ਵੀ ਨਾ ਕਰਾਂਦਾ, ਮੈਨੂੰ ਕੋਈ ਸ਼ਿਕਵਾ ਨਹੀਂ ਹੁੰਦਾ, ਪਰ ਪਿੱਠ ਤੇ ਵਾਰ ਕਰਨਾ ਬਹੁਤ ਮਾੜੀ ਗੱਲ ਹੈ ਭਰਾ।
ਕਿੰਨੀ ਕੁ ਉਮਰ ਸੀ ਤੁਹਾਡੇ ਬ੍ਰਦਰ ਦੀ?
ਉਮਰ ਭਰਾ ਮੇਰਾ 37 ਸਾਲ ਦਾ ਸੀ। ਸਰੀਰ 'ਚ ਮੇਰੇ ਤੋਂ ਭਾਰਾ ਸੀ, 20 ਕਿਲੋ weight ਮੈਨੂੰ ਹੈਲਦੀ ਸੀ, ਤਕੜਾ ਸੀ ਮੇਰੇ ਨਾਲੋਂ ਕਾਫੀ।
ਇਹ ਕੀ ਕਾਰਨ ਹੋਊਗਾ? ਇਹ ਕੋਈ ਰੰਜਿਸ਼ ਲੱਗਦੀ ਹੈ ਕੋਈ?
ਰੰਜਿਸ਼ ਇੱਕ ਤਾਂ ਜੀ ਸਾਡੀ ਪਿੰਡ ਵਿੱਚ ਵੀ ਹੈ, ਇੱਕ ਕੁਝ ਥੋੜੇ ਦਿਨ ਪਹਿਲਾਂ ਰੋਡ ਮਜਾਰਾ ਵਿੱਚ ਇਹਦੀ ਲੜਾਈ ਹੋਈ ਸੀ। ਉਹ ਮੁੰਡਿਆਂ ਨਾਲ ਕੁਝ ਵਿਦੇਸ਼ਾਂ ਤੋਂ ਲੋਕ ਬਦਮਾਸ਼ਾਂ ਨੂੰ ਪੈਸੇ ਪੂਸੇ ਬਦਮਾਸ਼ ਭੇਜਦੇ ਸੀ ਇਹਨੂੰ ਮਰਵਾਉਣ ਲਈ। ਤਾਂ ਪਤਾ ਨਹੀਂ ਹੁਣ ਰੱਬ ਜਾਣੇ, ਪੁਲਿਸ ਆਪਣੀ ਤਹਿਕੀਕਾਤ ਕਰੇਗੀ, ਉਹਦੇ ਵਿੱਚ ਪਤਾ ਲੱਗ ਜਾਏਗਾ ਕਿਹਦਾ ਕਿਹਦਾ ਕੀ ਕੀ ਰੋਲ ਹੈ।
ਇਹ ਮੌਕੇ ਤੇ ਮੌਤ ਹੋ ਗਈ ਸੀ ਜਾਂ?
ਨਹੀਂ ਜੀ, ਮੈਂ ਹਸਪਤਾਲ ਲੈ ਕੇ ਗਿਆ ਸੜੋਏ, ਉੱਥੇ ਡਾਕਟਰ ਸਾਹਿਬ ਨਹੀਂ ਸਨ ਤੇ ਉੱਥੋਂ ਮੈਂ ਗੜ੍ਹਸ਼ੰਕਰ ਲੈ ਕੇ ਗਿਆ। ਉਹਨਾਂ ਨੇ ECG machine ਜਾਂ ਸ਼ਾਇਦ ਕੁਝ ਡਾਕਟਰ ਸਾਹਿਬ ਦੱਸਦੇ ਸੀ ਕੀਤਾ, ਉਹ ਤੋਂ ਬਾਅਦ ਉਹ ਦੱਸਿਆ ਵੀ ਕਹਿੰਦੇ ਜੀ ਡੈੱਡ ਹੈ। ਸਾਨੂੰ ਇਹ ਨਹੀਂ ਪਤਾ ਵੀ ਰਾਸਤੇ 'ਚ ਹੋਇਆ ਜਾਂ ਮੌਕੇ ਤੇ ਸੀ ਜਾਂ ਹਸਪਤਾਲ ਜਾ ਕੇ ਹੋਇਆ।
ਕੋਈ ਆਈਡੀਆ ਹੈਗਾ ਵੀ ਗੋਲੀਆਂ ਕਿੰਨੀਆਂ ਕੁ ਲੱਗੀਆਂ ਉਹਦੇ?
ਗੋਲੀਆਂ ਜੀ ਮੈਂ ਵੀਡੀਓ ਬਣਾਈ ਹੈ, ਤੁਹਾਨੂੰ ਦੇ ਦਾਂਗਾ। ਮੇਰੇ ਹਿਸਾਬ 'ਚ 10-11 ਗੋਲੀਆਂ ਤਾਂ ਮੋਹਰੇ ਮੋਹਰੇ ਆ, ਜੋ ਸਾਨੂੰ ਡਾਕਟਰ ਸਾਹਿਬ ਨੇ ਦਿਖਾਈਆਂ, ਜਿਹਦੀ ਮੈਂ ਵੀਡੀਓ ਬਣਾਈ ਸਟ੍ਰੈਚਰ ਤੇ ਪਏ ਦੀ। ਪਰ ਉਹ ਕਹਿੰਦੇ ਪਿੱਠ ਨਾ ਘੁਮਾਇਓ, ਪਿੱਠ ਪਿੱਛੇ ਗੋਲੀਆਂ ਜ਼ਿਆਦਾ ਨੇ, ਜਿਨ੍ਹਾਂ ਕਾਰਨ ਉਹ ਡਿੱਗਿਆ।
ਪਿੱਛੋਂ ਦੀ ਗੋਲੀਆਂ ਮਾਰ ਕੇ ਸੁੱਟਿਆ। ਯਾਨੀ ਮੇਰੀ ਸੋਚ ਨਾਲ ਜੋ ਡਾਕਟਰ ਸਾਹਿਬ ਨੇ ਦੱਸਿਆ ਮੈਨੂੰ, ਚਲੋ ਪਿੱਠ ਦੀਆਂ ਮੈਂ ਦੇਖਿਆ ਨਹੀਂ, ਵੀ 25 ਰੌਂਦ ਤਾਂ ਲੱਗੇ ਹੋਣਗੇ ਉਹਦੇ, 10-11 ਤਾਂ ਮੋਹਰੇ ਸੀ।
ਕੀ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ?
ਮੰਗ ਮੈਂ ਪ੍ਰਸ਼ਾਸਨ ਤੋਂ ਇਹ ਕਰਦਾ ਜੀ, ਮੈਨੂੰ ਇਨਸਾਫ ਮਿਲਣਾ ਚਾਹੀਦਾ ਆ। ਵੀ ਤੋਂ ਪਰੇ ਦਾ ਭਰਾ ਮੇਰਾ ਦੁਨੀਆ ਤੋਂ ਚਲਾ ਗਿਆ, ਹੋਰ ਮੈਂ ਮੰਗ ਕੀ ਰੱਖ ਸਕਦਾ।
ਲੱਗੀ ਆ, ਉਹਦੀ ਕਿਆ ਸਥਿਤੀ ਹੈ?
ਇਹ ਕੋਈ ਸ਼ਾਮ ਕਰੀਬ 7 ਕੁ ਵਜੇ ਦਾ, 6:45 ਦਾ ਟਾਈਮ ਸੀਗਾ। ਇਹ ਉੱਥੋਂ ਦਾ ਲੜਕਾ ਹੈ ਹਰਦੀਪ ਸਿੰਘ ਉਰਫ ਦੀਪਾ, ਪੁੱਤਰ ਲੇਟ ਸ਼ਿੰਗਾਰਾ ਸਿੰਘ, ਵਾਸੀ ਕੁੱਲਪੁਰ, ਇਹਦੇ ਲੱਗੀਆਂ ਜੀ ਗੋਲੀਆਂ।
ਕਿੰਨੀਆਂ ਗੋਲੀਆਂ ਅੰਦਾਜ਼ਾ ਕੋਈ ਹੈ?
ਦੇਖੋ, ਇਹ ਤਾਂ ਡਾਕਟਰ ਸਾਹਿਬ ਹੀ ਦੱਸ ਸਕਦੇ ਨੇ ਕਿੰਨੀਆਂ ਗੋਲੀਆਂ ਲੱਗੀਆਂ।
ਕੋਈ ਖੋਲ ਵਗੈਰਾ ਕੋਈ ਉੱਥੋਂ ਮਿਲੇ ਜਾਂ ਕੋਈ?
ਹਾਂਜੀ, ਖੋਲ ਹਨੇਰਾ ਸੀਗਾ ਬਹੁਤ, ਸਾਨੂੰ ਖੋਲ ਕੁਛ ਮਿਲੇ ਆ, ਪਰ ਹਜੇ ਅੱਗੇ ਤਫਤੀਸ਼ ਚੱਲ ਰਹੀ ਹੈ।
ਇਹਦੀ ਕਿੰਨੀ ਕੁ ਉਮਰ ਸੀਗੀ ਜੀ?
ਇਹ ਕਰੀਬ 38 ਕੁ ਸਾਲ ਦੀ ਸੀ ਉਮਰ ਇਹਦੀ।
ਅੱਛਾ, ਇੱਕ ਹੋਰ ਇੱਕ ਵਾਇਰਲ ਹੋ ਰਿਹਾ ਮੈਸੇਜ ਵੀ ਇਹਦੇ ਕਿਸੇ ਗਰੁੱਪ ਨੇ ਵੀ ਇਹਦੀ ਜ਼ਿੰਮੇਵਾਰੀ ਲਈ, ਕੋਈ ਉਹਦੇ ਬਾਰੇ ਨੌਲੇਜ ਹੈ ਤੁਹਾਨੂੰ ਜੀ?
ਨਹੀਂ, ਮੈਨੂੰ ਉਹਦੇ ਬਾਰੇ ਨਹੀਂ ਹਜੇ ਕੁਛ ਪਤਾ।
ਤੇ ਹੁਣ ਅਗਲੀ ਕਾਰਵਾਈ ਕੀ ਕਰ ਰਹੇ ਹੋ ਤੁਸੀਂ?
ਅਗਲੀ ਕਾਰਵਾਈ ਅਸੀਂ ਇਹਦੇ ਲੜਕੇ ਦੇ ਵੱਡਾ ਬ੍ਰਦਰ ਆ, ਉਹਦੇ ਬਿਆਨਾਂ ਤੇ ਅਸੀਂ ਪਰਚਾ ਦਰਜ ਕਰ ਰਹੇ ਹਾਂ ਜੀ।
ਪੋਸਟਮਾਰਟਮ ਇਹਦਾ ਕਦੋਂ ਹੋਵੇਗਾ?
ਇਹ ਸਵੇਰੇ ਕਰਾਵਾਂਗੇ ਜੀ, ਕਿਉਂਕਿ ਟਾਈਮ ਜ਼ਿਆਦਾ ਹੋ ਗਿਆ ਸੀਗਾ, ਹੁਣ ਸਵੇਰੇ ਹੋਏਗਾ ਪੋਸਟਮਾਰਟਮ।
ਅਗਲੀ ਕੀ ਕਾਰਵਾਈ ਕਰ ਰਹੇ ਹੋ? ਪੋਸਟਮਾਰਟਮ ਦੇ ਬਾਅਦ ਕਾਰਵਾਈ ਕਰੋਗੇ?
ਨਹੀਂ ਜੀ, ਅਸੀਂ ਪਰਚਾ ਦਰਜ ਕਰ ਦੇਣਾ, ਬਾਕੀ ਕੱਲ੍ਹ ਨੂੰ ਪੋਸਟਮਾਰਟਮ ਕਰਾਉਣ ਤੋਂ ਬਾਅਦ ਅਗਲਾ ਜਿਹੜਾ ਜੋ ਵੀ ਹੋਏਗਾ ਫਰਦਰ ਇਨਵੈਸਟੀਗੇਸ਼ਨ ਕੀਤਾ ਜਾਏਗਾ।